ਸਭ ਗਲਤ ਕਰ ਰਹੇ ਹੋ, ਬਿਲਕੁਲ ਗਲਤ ਕਰ ਰਹੇ ਹੋ ਤੁਸੀਂ। ਮੇਰਾ ਬੋਰਡ ਉੱਤਰ ਲਿਆ, ਤੁਹਾਨੂੰ ਹੱਕ ਕੀ ਹੈ? ਹੱਕ ਕੀ ਹੈ ਤੁਹਾਨੂੰ? ਜਿੱਥੇ ਤੁਸੀਂ ਮੈਂ ਪਿੱਛੇ ਲੱਗਿਆ ਹੋਇਆ ਹੋ ਜਮਾ, ਤੁਸੀਂ ਗਲਤ ਕਰ ਰਹੇ ਹੋ, ਗੁੰਡਾਗਰਦੀ ਹੋ ਰਹੀ, ਬਿਲਕੁਲ ਗੁੰਡਾਗਰਦੀ। ਆ ਕੀ ਬੰਦੇ ਠੀਕ ਕਰਕੇ। ਓਏ ਚਲੋ ਓਏ ਓਏ ਓਏ, ਕੋਈ ਗੱਲ ਬਣੀ ਹੈ? ਓਏ ਓਏ, ਗੁੰਡਾ ਕਰ ਲਈ ਉਹਨੇ ਸਾਲੀ ਉਲਟਾ ਮੈਂ। ਕਾਹਦੀ ਡਿਊਟੀ ਹੈ ਇਹ? ਉੱਪਰ ਦੀ ਉੱਪਰ ਦੀ ਹੋ ਕੇ ਆ ਰਹੇ ਹੋ ਤੁਸੀਂ ਸਾਰੇ ਤੇ ਤੁਸੀਂ ਕੋਰਟ ਦੇ ਉੱਤੋਂ ਉੱਪਰ ਦੀ ਹੋ ਕੇ ਆ ਰਹੇ ਹੋ। ਕਿਹੜਾ ਅਫਸਰ ਹੈ? ਲਿਆਓ। ਹੋ ਗਿਆ, ਕੋਰਟ ਦਾ ਆਰਡਰ ਦਿਖਾਓ। ਓਏ, ਸਟੇ ਦਾ ਆਰਡਰ ਸੀਗਾ। ਕਿਉਂ ਉਤਾਰ ਰਹੇ ਹੋ? ਕਿਉਂ ਉਤਾਰ ਰਹੇ ਹੋ?
ਗੱਲ ਬਹਿਸ ਚੱਲ ਰਹੀ ਹੈ, ਅਫਸਰ ਕਰ ਰਹੇ ਆ ਗੱਲ, ਕੋਈ ਗੱਲ ਜਵਾਨ ਬੱਚਾ ਕੋਈ ਗੱਲ ਚੰਗਾ ਨਹੀਂ ਲੱਗਦਾ।
ਹੱਥ ਹੱਥ ਨਹੀਂ ਲਾਣਾ, ਹੱਥ ਨਹੀਂ ਲਾਣਾ। ਪਹਿਲਾਂ ਕਰੇ ਹੱਥ ਨਹੀਂ ਲਾਣਾ। ਇਹ ਕੀ ਬਿਲਡਿੰਗ ਦੇ ਵਿੱਚ ਤੋੜਦਾ ਕੀ? ਮੈਂ ਹੱਥ ਕਿਵੇਂ ਲਾ ਦਿਓ? ਤੂੰ ਹੈ ਕੀ ਹੈ ਓਏ? ਹੱਥ ਨਹੀਂ ਲਾਣਾ। ਕੰਮ ਨਹੀਂ ਕਰਨਾ ਹੈਗਾ, ਕੰਮ ਨਹੀਂ ਕਰਨੀ ਅਸੀਂ ਉਰੇ, ਕੰਮ ਨਹੀਂ ਕਰੀਏ ਜੀ ਉਰੇ। ਮੈਨੂੰ ਦੱਸੋ ਜੀ, ਮੈਂ ਪਿਆਰ ਨਾਲ ਗੱਲ ਕਰ ਰਿਹਾ, ਕੰਮ ਨਹੀਂ ਕਰੀਏ।
ਮੇਰਾ ਨਾਮ ਸੁਸ਼ੀਲ ਜੈਨ ਆ।
ਜੈਨ ਸਾਹਿਬ, ਕੀ ਮਸਲਾ ਹੈ, ਕੀ ਗੱਲਬਾਤ ਹੋਈ ਹੈ?
ਦੇਖੋ ਭਰਾ ਜੀ, ਗੱਲ ਇਹ ਹੈ ਵੀ ਇਹ ਬਿਲਡਿੰਗ ਸਤਾਈ ਸਾਲ ਪੁਰਾਣੀ ਬਿਲਡਿੰਗ ਹੈ। ਸਤਾਈ ਸਾਲ ਪਹਿਲਾਂ ਇਹ ਕਮਰਸ਼ੀਅਲ ਪਾਸ ਹੋਈ ਹੈ ਔਰ ਇਹ ਬਕਾਇਦਾ ਹੋਟਲ ਦੀ ਪਰਮਿਸ਼ਨ ਵੀ ਨਾਲ ਗ੍ਰਾਂਟ ਕੀਤੀ ਗਈ ਸੀ ਔਰ ਇਹ 'ਤੇ ਵੀਹ ਸਾਲ ਐਫ ਸੀ ਆਈ ਦਾ ਦਫ਼ਤਰ ਰਿਹਾ ਤੇ ਮੂਹਰੇ ਪੰਜ ਸਾਲ ਮਤਲਬ ਕਿ ਬਜਾਜ ਅਲਾਇੰਸ ਕੰਪਨੀ ਦਾ ਆਫਿਸ ਰਿਹਾ। ਜਦ ਤੱਕ ਤਾਂ ਇਹ ਆਪਣੇ ਸਰਦਾਰ ਗੁਰਪ੍ਰੀਤ ਸਿੰਘ ਦੇ ਮਾਲਕ ਮਲਕੀ ਦੇ ਵਿੱਚ ਸੀ ਤਾਂ ਕੋਈ ਬੰਦਾ ਬੋਲਿਆ ਨਹੀਂ ਪੱਚੀ ਸਾਲ। ਦੋ ਸਾਲ ਪਹਿਲਾਂ ਮੈਂ ਖਰੀਦ ਲਈ, ਤਾਂ ਹੁਣ ਉਦੋਂ ਦੀ ਇਹ ਇੱਥੇ ਇੱਕ ਮੈਡਮ ਨੇ, ਉਹਨਾਂ ਨੂੰ ਬਹੁਤ ਇਹਨਾਂ ਨੂੰ ਦਿੱਕਤ ਹੋ ਰਹੀ ਹੈ, ਵਾਰੀ ਵਾਰੀ ਕੰਪਲੇਂਟਾਂ ਪਾਈਆਂ ਜਾ ਰਹੀਆਂ ਨੇ। ਪਿੱਛੇ ਜੇ ਕੰਪਲੇਂਟ ਕਰਤੀ ਵੀ ਇਹਨਾਂ ਦੇ ਥੜੀਆਂ ਫਾਲਤੂ ਬਣੀਆਂ ਹੋਈਆਂ ਨੇ, ਜਦ ਕਿ ਉਹ ਪੱਚੀ ਸਾਲ ਪਹਿਲਾਂ ਦੀਆਂ ਹੀ ਬਣੀਆਂ ਹੋਈਆਂ, ਅੱਜ ਨਵੀਂ ਕੋਈ ਨਹੀਂ ਬਣਾਈ ਗਈ। ਸਾਨੂੰ ਮਜਬੂਰੀ 'ਚ ਹਾਈ ਕੋਰਟ ਜਾਣਾ ਪਿਆ। ਹਾਈ ਕੋਰਟ 'ਚ ਸਟੇਟਸ ਕੋ ਹੋ ਗਿਆ। ਸਟੇਟਸ ਕੋ ਦੇ ਵਿੱਚ ਇਹ ਆਰਡਰ ਹੋਏ ਵੀ ਕੋਈ ਕਮੇਟੀ ਜਿਹੜੀ ਹੈ ਇਸ ਕੰਮ 'ਚ ਇੰਟਰਫੇਅਰ ਨਹੀਂ ਕਰ ਸਕੇਗੀ, ਅੱਜ ਤੋਂ ਬਾਅਦ ਕੋਈ ਤੋੜ ਭੰਨ ਨਹੀਂ ਕਰ ਪਾਊਗੀ ਔਰ ਕੋਈ ਜਿਹੜੇ ਅਸੀਂ ਲੋਕ ਹੈਗੇ ਆ, ਅਸੀਂ ਕੋਈ ਇੱਥੇ ਕੰਸਟਰਕਸ਼ਨ ਨਹੀਂ ਕਰਾਂਗੇ ਤੇ ਨਾ ਹੀ ਅਸੀਂ ਕੋਈ ਇੱਥੇ ਲਿਫਟ ਲਗਾਵਾਂਗੇ। ਸਟੇਟਸ ਦਾ ਆਰਡਰ ਮੇਰੇ ਕੋਲ ਹੈ, ਮੈਂ ਤੁਹਾਨੂੰ ਪ੍ਰੈਜ਼ੈਂਟ ਕਰ ਰਿਹਾ ਨਾਲ। ਅੱਜ ਕੱਲ੍ਹ ਅਸੀਂ ਸਿਰਫ ਇੱਕ ਫਰਮ ਦਾ ਬੋਰਡ ਚੇਂਜ ਕੀਤਾ ਉੱਪਰ, ਕਿਉਂਕਿ ਸਾਨੂੰ ਨਵੀਂ ਫਰਮ ਬਣਾਉਣੀ ਪਈ, ਸਾਡਾ ਮਜਬੂਰੀ ਸੀ ਕੋਈ ਨਾ, ਫਰਮ ਦਾ ਨਾਮ ਚੇਂਜ ਕੀਤਾ ਤੇ ਈਓ ਸਾਹਿਬ ਨੇ ਸਵੇਰੀ ਪੰਦਰਾਂ ਵੀਹ ਬੰਦੇ, ਠੀਕ ਹੈ ਨਾ ਜੀ, ਬਿਨਾਂ ਕਿਸੇ ਇਨਫੋਰਮੇਸ਼ਨ ਤੋਂ, ਬਿਨਾਂ ਕਿਸੇ ਆਰਡਰ ਤੋਂ ਇੱਥੇ ਤਾਇਨਾਤ ਕਰ ਦਿੱਤੇ ਵੀ ਇਮੀਡੀਏਟ ਦਾ ਬੋਰਡ ਉਤਾਰੋ, ਵੀ ਨਹੀਂ ਅਸੀਂ ਬੋਰਡ ਨੂੰ ਭੰਨ ਦੇਵਾਂਗੇ।
ਜਦੋਂ ਅਸੀਂ ਉਹਨਾਂ ਦੀ ਰਿਕੁਐਸਟ ਕੀਤੀ ਵੀ ਸਾਨੂੰ ਆਰਡਰ, ਸਾਡੇ ਕੋਲ ਸਟੇਟਸ ਕੋ ਦਾ ਆਰਡਰ ਹੈਗਾ, ਅਸੀਂ ਕੋਈ ਗਲਤ ਕੋਈ ਉਲੰਘਣਾ ਨਹੀਂ ਕੀਤੀ ਕਿਸੇ ਕਾਨੂੰਨ ਦੀ, ਅਸੀਂ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਜਿਹਦੇ ਨਾਲ ਕੋਈ ਪਬਲਿਕ ਨੂੰ ਪਰੇਸ਼ਾਨੀ ਹੋਵੇ। ਉੱਪਰ ਬੋਰਡ ਲਗਾਓ, ਉਹ ਵੀ ਫਲੈਕਸ ਲਗਾਈ ਆ, ਕਿਉਂਕਿ ਜੀ ਐਸ ਟੀ 'ਚ ਜ਼ਰੂਰੀ ਸੀਗੀ ਉਹ। ਠੀਕ ਹੈ ਜੀ। ਸਾਨੂੰ ਮੈਂਟਲੀ ਟੌਰਚਰ ਕੀਤਾ ਜਾ ਰਿਹਾ, ਪਰੇਸ਼ਾਨ ਕੀਤਾ ਜਾ ਰਿਹਾ। ਵੀਹ ਪੱਚੀ ਬੰਦੇ ਸਵੇਰ ਤੋਂ ਲੈ ਕੇ ਹੁਣ ਤੱਕ ਖੜ੍ਹੇ ਆ ਸਾਡੇ ਕੋਲੇ। ਤੇ ਉਸ ਤੋਂ ਬਾਅਦ ਅਸੀਂ ਐਸ ਐਚ ਓ ਸਾਹਿਬ ਨੂੰ ਵੀ ਬੇਨਤੀ ਕਰਕੇ ਆਏ ਵੀ ਸਾਡੀ ਆਹ ਇੱਥੇ ਮਤਲਬ ਕਿ ਸਾਨੂੰ ਉਮੀਦ ਆ ਵੀ ਸਾਡੇ ਅੱਜ ਅਟੈਕ ਹੋਊਗਾ ਇਹ, ਪਰ ਹੁਣ ਤੱਕ ਕੋਈ ਐਕਸ਼ਨ ਨਹੀਂ ਹੋਇਆ। ਕੋਈ ਬੰਦਾ ਨਹੀਂ ਸਾਡੇ ਕੋਲ ਸਿਕਿਉਰਿਟੀ ਦਾ ਹਾਲੇ ਤੱਕ ਪ੍ਰੋਵਾਈਡ ਹੋਇਆ, ਨਾ ਹੀ ਕੋਈ। ਅਸੀਂ ਫਿਰ ਏਡੀ ਸਾਹਿਬ ਨੂੰ ਵੀ, ਸਾਰੇ ਬੰਦੇ ਇਕੱਠੇ ਹੋ ਕੇ ਏਡੀ ਸਾਹਿਬ ਨੂੰ ਵੀ ਅਸੀਂ ਲਿਖ ਕੇ ਦੇ ਕੇ ਆਏ ਵੀ ਸਾਡਾ ਸਰ ਸਟੇਟਸ ਕੋ ਹੋਇਆ ਹੋਇਆ, ਅਸੀਂ ਸਿਰਫ ਬੋਰਡ ਚੇਂਜ ਕੀਤਾ, ਔਰ ਕੋਈ ਇਹੋ ਜਿਹਾ ਗਲਤ ਕੰਮ ਨਹੀਂ ਕੀਤਾ ਹੈਗਾ ਜਿਹਦੇ ਨਾਲ ਕੋਈ ਪਬਲਿਕ ਨੂੰ ਜਾਂ ਕਿਸੇ ਹੋਰ ਨੂੰ ਕਾਨੂੰਨ ਦੀ ਉਲੰਘਣਾ ਕੀਤੀ ਹੋਵੇ। ਪੰਦਰਾਂ ਮਿੰਟ ਪਹਿਲਾਂ ਸਾਡੇ ਕੋਲ ਈਓ ਸਾਹਿਬ ਦਾ ਨੋਟਿਸ ਆ ਰਿਹਾ ਵੀ ਤੁਸੀਂ ਇੱਕ ਫਲੈਕਸ ਲਾਈ ਹੈ, ਇਹਨੂੰ ਇਮੀਡੀਏਟ ਉਤਾਰੋ, ਤੁਸੀਂ ਕਾਨੂੰਨ ਦੀ ਉਲੰਘਣਾ ਕਰ ਰਹੇ ਹੋ। ਹਾਲੇ ਅਸੀਂ ਨੋਟਿਸ ਪੜ੍ਹ ਰਹੇ ਹਾਂ ਕਿ ਸਾਡੇ ਤੇ ਅਟੈਕ ਕੀਤਾ ਜਾਂਦਾ, ਜੇਸੀਬੀ ਲੈ ਕੇ ਪੱਚੀ ਤੀਹ ਬੰਦੇ ਆ ਕੇ ਦਵਾ ਦਵਾ ਸਾਰੀ ਸਾਰੀ ਮੇਰੀ ਬਿਲਡਿੰਗ ਭੰਨਤੀ, ਸਾਰੇ ਮੇਰੇ ਬੋਰਡ ਪਾੜਤੇ। ਇਹ ਮੈਂਟਲ ਟੌਰਚਰ ਕੀਤਾ ਜਾ ਰਿਹਾ ਹੈ, ਬਿਲਕੁਲ ਗਲਤ ਹੈ ਤੇ ਸਾਡੇ ਨਾਲ ਧੱਕਾਸ਼ਾਹੀ ਹੋ ਰਹੀ ਹੈ। ਇਹ ਇਹ ਆਪ ਦੀ ਸਰਕਾਰ ਦਾ ਬਹੁਤ ਬਹੁਤ ਜ਼ਿਆਦਾ ਨਜਾਇਜ਼ ਹੋ ਰਿਹਾ ਤੇ ਇਹ ਰੋਕਿਆ ਜਾਣਾ ਚਾਹੀਦਾ।
ਕੋਈ ਪੋਲੀਟੀਕਲ ਪ੍ਰੈਸ਼ਰ ਇਹਨਾਂ ਤੇ ਕੀ ਹੈ?
ਇਹ ਇੱਕ ਸੇਖੋਂ ਮੈਡਮ ਨਾਮ ਦੀ ਮੈਡਮ ਹੈ ਕੋਈ, ਇਹ ਉੱਪਰ ਜਾਂਦੀ ਹੈ, ਉੱਪਰ ਜਾ ਕੇ ਬਲੈਕਮੇਲ ਕਰਦੀ ਹੈ ਸਾਰਿਆਂ ਨੂੰ, ਔਰ ਉੱਥੇ ਜਾ ਕੇ ਇਹ ਪੁੱਠੇ ਸਿੱਧੇ ਬਿਆਨ ਦਿੰਦੀ ਹੈ ਤੇ ਉੱਪਰੋਂ ਆਰਡਰ ਆਉਂਦਾ ਤੇ ਉਹ ਸਾਹਿਬ ਨੂੰ ਜਦੋਂ ਮਿਲੋ ਕਹਿੰਦੀ ਮੈਨੂੰ ਮੈਂ ਮਜਬੂਰ ਹਾਂ, ਮੈਨੂੰ ਤਾਂ ਉੱਪਰੋਂ ਆਰਡਰ ਆਇਆ, ਮੈਨੂੰ ਕਰਨਾ ਪਊਗਾ।
ਪ੍ਰਿੰਸੀਪਲ ਸੈਕਟਰੀ ਸਾਹਿਬ ਦਾ ਮੈਸੇਜ ਆਉਂਦਾ ਜੀ।
ਠੀਕ ਹੈ ਜੀ। ਇਹ ਹਾਈ ਕੋਰਟ ਦੀ ਉਲੰਘਣਾ ਹੋ ਰਹੀ ਹੈ ਉਲਟਾ। ਜਦ ਕਿ ਇਹਨਾਂ ਨੂੰ ਅਸੀਂ ਕਿਹਾ ਵੀ ਜੇ ਤੁਸੀਂ ਜੇ ਅਸੀਂ ਉਲੰਘਣਾ ਕਰ ਰਹੇ ਹਾਂ, ਤੁਸੀਂ ਹਾਈ ਕੋਰਟ ਜਾਓ, ਉੱਥੇ ਕੰਟੈਂਪਟ ਪਾਓ, ਉੱਥੋਂ ਜੋ ਆਰਡਰ ਹੋਊਗਾ ਅਸੀਂ ਉਹਦਾ ਤੁਹਾਨੂੰ ਜਵਾਬ ਦੇਵਾਂਗੇ। ਇਹ ਨਜਾਇਜ਼ ਧੱਕਾ ਕਰ ਰਹੇ ਸਾਡੇ ਨਾਲ।
ਤੁਸੀਂ ਹਾਈ ਕੋਰਟ ਜਾਓਗੇ? ਪ੍ਰਧਾਨ ਜੀ, ਅੱਜ ਮਸਲਾ ਕੀ ਹੈ, ਕੀ ਗੱਲਬਾਤ?
ਪਹਿਲਾਂ ਜੈਨ ਸਾਹਿਬ ਦਾ ਫੋਨ ਆਇਆ ਸੀ ਅੱਧਾ ਘੰਟਾ ਪਹਿਲਾਂ ਵੀ ਮੈਨੂੰ ਕੋਈ ਨੋਟਿਸ ਆਇਆ ਮੁਨਸਿਪਲ ਕਮੇਟੀ ਦਫ਼ਤਰ ਵੱਲੋਂ ਵੀ ਦੁਕਾਨ ਦੇ ਬਾਰੇ ਬੋਰਡ ਲਗਾਇਆ, ਉਹਦੇ ਬਾਰੇ ਨੋਟਿਸ ਆਇਆ। ਤਾਂ ਫੋਨ ਦੀ ਵਰਬਲੀ ਗੱਲ ਇਹ, ਮੈਂ ਤੁਹਾਡੀ ਆਪਣੇ ਹੱਥ ਤੋਂ ਬਾਹਰ ਲਗਾਇਆ ਬੋਰਡ, ਤਾਂ ਕਾਈਂਡਲੀ ਨੂੰ ਉਤਾਰ ਲਓ, ਆਪ ਹੀ ਪਿੱਛੇ ਕਰ ਲਓ। ਕਹਿੰਦੀ ਬਿਲਕੁਲ ਆਪਣੀ ਦੀਵਾਰ ਦੇ ਉੱਪਰ ਲਗਾਇਆ ਜੀ। ਜਿਹੜਾ ਕੋਰਟ ਆਫ ਜਿਹੜਾ ਕੰਟੈਂਪਟ ਦਾ ਕੇਸ ਪਹਿਲਾਂ ਹੀ ਆਲਰੇਡੀ ਚੱਲ ਰਿਹਾ ਸਾਡਾ, ਇੱਥੇ ਸਟੇਟਸ ਕੋ ਮਿਲਿਆ ਹੋਇਆ, ਅਸੀਂ ਕੋਈ ਵੀ ਗੱਲ ਇੱਦਾਂ ਹੀ ਨਹੀਂ ਕਰ ਰਹੇ। ਉਦੋਂ ਦਸ ਮਿੰਟ ਫੋਨ ਇਹਨਾਂ ਆਈ, ਮੁਨਸਿਪਲ ਕਮੇਟੀ ਮੁਲਾਜ਼ਮ ਜੋ ਬੋਰਡ ਉਤਰਾਉਣ ਆਏ ਨੇ, ਅਸੀਂ ਮੌਕੇ 'ਤੇ ਆਏ ਹਾਂ, ਮੁਲਾਜ਼ਮਾਂ ਨੂੰ ਰਿਕੁਐਸਟ ਕੀਤੀ ਹੈ। ਉਹ ਕਹਿੰਦੇ ਜਿਹੜੇ ਅਫਸਰ ਨਾਲ ਗੱਲ ਕਰ ਲਓ, ਅਸੀਂ ਮਜਬੂਰ ਹਾਂ, ਸਾਨੂੰ ਉੱਪਰੋਂ ਆਰਡਰ ਨੇ ਇਸ ਚੀਜ਼ ਦੇ। ਰਿਟਰਨ ਆਰਡਰ ਨੂੰ ਦਿਖਾਇਆ ਨਹੀਂ ਗਾ ਕੋਈ ਨੋਟਿਸ ਜ਼ਰੂਰ ਇਹਨਾਂ ਪੰਦਰਾਂ ਵੀਹ ਮਿੰਟ ਪਹਿਲਾਂ ਆਇਆ। ਇਹਨਾਂ ਜਵਾਬ ਦੇਣ ਤੋਂ ਪਹਿਲਾਂ ਹੀ ਜਿਹੜੀ ਕਾਰਵਾਈ ਅਮਲ ਲਿਆਉਣ ਦੀ ਕੋਸ਼ਿਸ਼ ਕੀਤੀ ਹੈ ਜੀ ਆਫਿਸ ਸੰਗਰੂਰ ਦੇ ਵੱਲੋਂ। ਸੋ ਅਸੀਂ ਵਪਾਰ ਨੂੰ ਤੁਹਾਨੂੰ ਰਿਕੁਐਸਟ ਕਰਦੇ ਹਾਂ ਵੀ ਜੋ ਵੀ ਜੇ ਤਾਂ ਕੋਈ ਬੋਰਡ ਦੇ ਉੱਪਰ ਇਨਲੀਗਲ ਬੋਰਡ ਲੱਗਿਆ ਹੋਇਆ ਤਾਂ ਅਸੀਂ ਆਪ ਹੀ ਵਪਾਰ ਕਰਕੇ ਪਿੱਛੇ ਉਤਰਵਾ ਦਿੰਦਾ ਇਸ ਚੀਜ਼ ਨੂੰ। ਅਗਰ ਇਹਨੇ ਆਪਣੇ ਪ੍ਰੈਮਸੀ ਬੋਰਡ ਲੱਗਿਆ ਹੋਇਆ, ਕੋਈ ਵੀ ਆਰਡਰ ਆਪਣੇ ਕਰਨਾ ਹੀ ਹੈ। ਜੇ ਅਫਸਰ ਸਾਹਿਬਾਨ ਆਪਣੇ ਦਫ਼ਤਰਾਂ ਆਪਣੇ ਦਫ਼ਤਰਾਂ ਦੇ ਕਮਰਿਆਂ ਦੇ ਬਾਹਰ ਆਪਣਾ ਬੋਰਡ ਲਗਾਉਂਦੇ ਨੇ ਵੀ ਈਓ ਈਓ ਦਾ ਦਫ਼ਤਰ ਹੈ, ਸੈਂਟਰੀ ਅਫਸਰ ਕਮਰਾ ਹੈ, ਈਓ ਦਾ ਕਮਰਾ ਹੈ, ਸੈਂਟਰੀ ਅਫਸਰ ਦਾ ਕਮਰਾ ਹੈ ਜਾਂ ਕਲਰਕ ਦਾ ਕਮਰਾ, ਤਾਂ ਸਾਨੂੰ ਵੀ ਰਾਈਟ ਹੈ, ਅਸੀਂ ਆਪਣੀ ਪ੍ਰੈਮਸਿਸ ਦੇ ਉੱਪਰ ਜੋ ਆਪਣਾ ਬੋਰਡ, ਜੋ ਸਾਡੀ ਫਰਮ ਬੋਰਡ ਲਗਾਏ ਹੋਏ ਨੇ। ਅਗਰ ਕੋਈ ਵੀ ਬੋਰਡ ਅਹ, ਸਾਡੇ ਪ੍ਰੈਮਿਸਿਸ ਤੋਂ ਬਾਹਰ ਹੈ, ਤਾਂ ਉਹ ਆਪਣੇ ਖੁਦ ਨੂੰ ਉਤਰਵਾਉਣ ਦਾ ਜ਼ਿੰਮਾ ਲੈਂਦਾ। ਜੈਨ ਸਾਹਿਬ ਨੂੰ ਆਪ ਹੀ ਰਿਕੁਐਸਟ ਕਰਾਂਗੇ, ਬੋਰਡ ਅੰਦਰ ਕਰ ਲਓ।
ਸਰ, ਜਿਵੇਂ ਉਸ ਤਰ੍ਹਾਂ ਉਤਾਰਿਆ ਗਿਆ ਬੋਰਡ, ਤਾਂ ਕੀ ਵਪਾਰ ਮੰਡਲ ਕੀ ਐਕਸ਼ਨ ਲਊ?
ਸਰ, ਅਸੀਂ ਜੈਨ ਸਾਹਿਬ ਦੇ ਨਾਲ ਖੜੇ ਹਾਂ ਤੇ ਜੈਨ ਸਾਹਿਬ ਦੇ ਬਿਲਕੁਲ ਜੋ ਕਾਨੂੰਨ ਦੇ ਨਾਲ ਹੀ ਖੜੇ ਹਾਂ, ਕਾਨੂੰਨ ਤੋਂ ਬਾਹਰ ਆ, ਜੈਨ ਸਾਹਿਬ ਖਿਲਾਫ ਹੀ ਜਾ ਰਹੇ ਨੇ। ਜੈਨ ਸਾਹਿਬ ਕਾਨੂੰਨ 'ਚ ਰਹਿ ਕੇ ਜੋ ਕੰਮ ਕਰ ਰਹੇ ਨੇ, ਤਾਂ ਜੈਨ ਸਾਹਿਬ ਦੇ ਨਾਲ ਹੀ ਖੜੇ ਹਾਂ ਇਸ ਚੀਜ਼ 'ਚ ਅਸੀਂ।
ਐ ਰੱਖਣਾ ਗਾੜੀ ਸਿੱਧਾ ਚੱਕ ਲੈ। ਅਹ ਸਰ, ਕੀ ਨਾਮ ਹੈ ਜੀ?
ਹੋ ਵੀ ਤੂੰ ਤੇ ਫੋਟੋ। ਮੇਰਾ ਜਸਵੀਰ ਸਿੰਘ,
ਐ ਕੀ ਹੋ ਜੀ?
Sanitary superintendent.
ਅਹ sir, ਅੱਜ ਕੀ ਮ- ਕੀ ਮਸਲਾ ਸੀ ਜਿਹੜੇ ਬ- ਬੋਰਡ ਉਤਾਰਨ ਆਏ ਹੋ, ਕੀ ਗੱਲਬਾਤ?
ਇਹ ਸਾਨੂੰ ਹੁਕਮ ਹੋਇਆ ਯੂ ਸਾਹਿਬ ਦਾ ਵੀ ਇਹਨਾਂ ਨੇ ਬੋਰਡ ਨਵਾਂ ਲਾਇਆ ਤੇ ਇਹ ਉਤਾਰੋ। ਇਹਨਾਂ ਨਾਲ ਕੋਰਟ ਦੇ ਵਿੱਚੋਂ ਕੋਈ ਹੋਊਗਾ ਝਗੜਾ ਚੱਲਦਾ ਹੋਊਗਾ, ਉਸ ਦਰਮਿਆਨ ਇਹ ਬੋਰਡ ਲਾ ਨਹੀਂ ਸਕਦੇ। ਇਸ ਕਰਕੇ ਯੂ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅਸੀਂ ਬੋਰਡ ਉਤਾਰਨ ਆਏ ਹਾਂ।
ਸ਼ਹਿਰ ਦੇ ਵਿੱਚ ਇੱਕੋ ਹੀ ਜਗ੍ਹਾ 'ਤੇ ਕਾਰਵਾਈ ਹੋਈ ਹੈ ਕਿ ਹੋਰ ਵੀ ਕਿਤੇ ਕਰ ਰਹੇ ਹੋ ਅੱਜ?
ਨਹੀਂ, ਫਿਲਹਾਲ ਤਾਂ ਇੱਕੋ ਜਗ੍ਹਾ ਹੀ ਹੋਈ ਹੈ।